ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਤੇ ਯੂਨੀਕ ਸੂਟ ਲੈ ਕੇ ਆਏ ਹਾਂ ਜੀ। ਫੈਂਸੀ ਸੂਟ ਨੇ ਤੇ ਸਰਦਾਰੀ ਸੂਟ ਨੇ, ਰੇਟ ਵੀ ਬਹੁਤ ਜਾਇਜ਼ ਰਹੂਗਾ। ਤੁਸੀਂ ਪਹਿਲਾਂ ਇਹਦੀ ਲੁੱਕ ਦੇਖੋ, ਕਿੰਨਾ ਘੈਂਟ ਲੱਗ ਰਿਹਾ। ਇਹਦਾ ਫਰੰਟ ਹੈ ਜੀ, ਇਹਦਾ ਫਰੰਟ ਆ ਜਾਊਗਾ ਆਪਣਾ ਇਹ ਸਾਰਾ ਇਸ ਤਰ੍ਹਾਂ। ਇਹ ਜਿਹੜੀ ਆਪਣੀ ਇਹ ਬੇਲ ਹੈ, ਇਹ ਸਾਰੀ ਫਰੰਟ ਤੇ ਆਊਗੀ ਤੇ ਜਿਹੜੇ ਆਪਣੇ ਇਹ ਸਾਈਡ ਤੇ ਰਹਿ ਗਏ, ਬਾਜੂ ਆ ਜਾਣਗੇ। ਜਿਸ ਤਰ੍ਹਾਂ ਇਹ ਫਰੰਟ ਬਣਿਆ ਹੋਇਆ, ਸੇਮ ਫਲਾਵਰ ਬੈਕ ਬਣਿਆ ਹੋਇਆ ਹੈਗਾ। ਮਸਟਰਡ ਕਲਰ ਦੀ ਇਹਦੇ ਨਾਲ ਸਲਵਾਰ ਹੈ। ਸਲਵਾਰ ਪਿਓਰ ਸੂਤੀ ਕਾਟਨ ਚ ਰਹੂਗੀ ਜੀ। ਪੂਰਾ ਵਧੀਆ ਕੱਪੜਾ ਹੈਗਾ, ਸੂਤੀ ਕਾਟਨ ਤੋਂ ਵੀ ਹਟ ਕੇ ਕੱਪੜਾ, ਬਹੁਤ ਪਿਆਰਾ ਕੱਪੜਾ, ਮਸਟਰਡ ਕਲਰ ਹੈ ਜੀ ਇਹਦਾ। ਤੇ ਜਿਹੜਾ ਇਹਦੇ ਨਾਲ ਦੁਪੱਟਾ ਰਹੂਗਾ, ਤੁਹਾਨੂੰ ਆਪਾਂ ਉਹ ਦਿਖਾਉਣੇ ਆ, ਬਹੁਤ ਹੀ ਪਿਆਰਾ ਰਹੂਗਾ। ਦੁਪੱਟਾ ਚੈੱਕ ਕਰੋ ਜੀ, ਫੁੱਲ ਪਿਓਰ ਦਾ ਦੁਪੱਟਾ, ਪੂਰਾ ਪਿਓਰ ਦੁਪੱਟਾ ਹੈਗਾ ਤੇ ਪ੍ਰਿੰਟ ਬਣਿਆ ਹੋਇਆ, ਸਾਈਡਾਂ ਤੇ ਪ੍ਰਿੰਟ ਬਣਿਆ ਹੋਇਆ, ਟੂ ਸਾਈਡ ਵਿੱਚ ਪਲੇਨ ਹੈ। ਪੂਰਾ ਪਿਓਰ ਦੁਪੱਟਾ, ਦੇਖੋ ਕਿੰਨਾ ਘੈਂਟ ਮੈਚਿੰਗ ਤੇ ਕਿੰਨਾ ਵਧੀਆ ਸੂਟ ਬਣ ਰਿਹਾ ਹੈ। ਤੇ ਇਹਦਾ ਰੇਟ ਬਿਲਕੁਲ ਜਾਇਜ਼ ਆ, 800 ਰੁਪਏ। ਇੰਨੇ ਸਸਤੇ ਰੇਟ 'ਚ ਇਸ ਤਰ੍ਹਾਂ ਦਾ ਕੱਪੜਾ ਮਿਲਣਾ ਬਹੁਤ ਹੋਇਆ। ਜਿਹੜਾ ਇਹ ਆਪਣਾ ਕਮੀਜ਼ ਦਾ ਕੱਪੜਾ ਜੀ, ਇਸ ਨੂੰ ਆਪਾਂ ਦੱਸੀਏ, ਇਹ ਡਿਸਕੌਟ ਸਿਮਰ ਹੈ। ਡਿਸਕੋਜ਼ ਸਿਮਰ ਕਹਿ ਦਿੰਦੇ ਇਹਨੂੰ ਆਪਾਂ, ਕੁਛ ਵੀ ਕਹਿ ਲਓ ਵੀ ਸਿਮਰ ਹੈ ਤੇ ਬਹੁਤ ਚਮਕ ਵੀ ਹੈ ਇਹ 'ਚ। ਕਰੀਮ ਕਲਰ ਦਾ ਇਹ ਕੱਪੜਾ ਦੇਖੋ ਕਿੰਨਾ ਘੈਂਟ ਲੱਗ ਰਿਹਾ। ਜਿਹੜਾ ਇਹ ਵਰਕ ਕੀਤਾ ਇਹਦੇ ਉੱਤੇ, ਕਮੀਜ਼ ਉੱਤੇ ਫਲਾਵਰ ਵੀ ਨੇ, ਇਹਦੇ ਉੱਪਰ ਨਾਲ ਆਰੀ ਵਰਕ ਕੀਤਾ ਹੋਇਆ ਨਾਲ ਦੇ ਧਾਗੇ ਨਾਲ। ਦੇਖੋ, ਇਹ ਸਾਰਾ ਇਹਦਾ ਫਰੰਟ ਹੈ, ਇਹ ਇਹਦਾ ਦੁਪੱਟਾ ਆ ਗਿਆ ਤੇ ਮਸਟਰਡ ਕਲਰ ਦੀ ਸਲਵਾਰ ਆ ਗਈ। ਆਪਾਂ ਤੁਹਾਨੂੰ ਇਹਦਾ ਬੈਕ ਦਿਖਾਉਣੇ ਆ। ਇਹ ਆਪਣਾ ਬੈਕ ਆ ਗਿਆ, ਸੇਮ ਇੱਕ ਬਾਜੂ ਦਾ ਆਪਣਾ ਕੱਪੜਾ ਇੱਧਰੋਂ ਲੈ ਜੂਗਾ ਨਾਲੋਂ ਤੇ ਜਿਹੜੀ ਮੂਹਰਲੀ ਸਾਈਡ ਤੇ ਬੈਕ ਸਾਈਡ ਹੈ, ਸੇਮ ਚੀਜ਼ ਆ, ਸੇਮ ਫਲਾਵਰ ਬਣੇ ਹੋਏ ਨੇ ਤੇ ਉਹਦੇ ਉੱਪਰ ਕਢਾਈ ਕੀਤੀ ਹੋਈ ਹੈ। ਬੈਕ ਸਾਈਡ ਤੇ ਆਪਣੇ ਵਰਕ ਨਹੀਂ ਕੀਤਾ ਹੋਇਆ, ਮੂਹਰਲੀ ਸਾਈਡ ਤੇ ਵਰਕ ਹੈ, ਬੈਕ ਸਾਈਡ ਸਿਰਫ ਫਲਾਵਰ ਆਊਗਾ। ਬਹੁਤ ਹੀ ਪਿਆਰਾ ਕਲਰ ਹੈ। ਇਸ ਤਰ੍ਹਾਂ ਦੇ ਹੋਰ ਕਲਰ ਆਪਾਂ ਤੁਹਾਨੂੰ ਦੂਜੀ ਵੀਡੀਓ 'ਚ ਦਿਖਾਵਾਂਗੇ। ਬਹੁਤ ਪਿਆਰੇ ਕਲਰ ਆਏ ਨੇ ਆਪਣੇ 'ਚ, ਸਾਰੇ ਕਲਰ ਯੂਨੀਕ ਨੇ ਤੇ ਫੈਂਸੀ ਆਈਟਮ ਆ, ਸਰਦਾਰੀ ਆਈਟਮ ਹੈ।